ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਅਤੇ ਕਿਸਾਨ ਭਰਾਵਾਂ ਵੱਲੋਂ ਲਗਾਈਆਂ ਗਈਆਂ ਖੇਤਾਂ ਵਿੱਚ ਫਸਲਾਂ ਵੀ ਵਧੀਆ ਹੋਣਗੀਆਂ। ਜਿਵੇਂ ਕਿ ਕਿਸਾਨ ਭਰਾਵੋ, ਆਪਾਂ ਝੋਨੇ ਸੰਬੰਧੀ ਕਾਫੀ ਵੀਡੀਓ ਪਹਿਲਾਂ ਪਾ ਚੁੱਕੇ ਹਾਂ ਤੇ ਅੱਜ ਦੀ ਵੀਡੀਓ ਆਪਾਂ ਫਿਰ ਦੁਬਾਰੇ ਲੈ ਕੇ ਆਏ ਵੀ ਝੋਨਾ ਜਦੋਂ ਭਗੋਲੇ ਆ ਰਿਹਾ ਤੇ ਉਹਦੀ ਦੇਖ ਰੇਖ ਆਪਾਂ ਕਿਵੇਂ ਕਿਵੇਂ ਕਰ ਸਕਦੇ ਹਾਂ। ਬਹੁਤ ਸਾਰੇ ਕਿਸਾਨ ਭਰਾਵਾਂ ਦੇ ਇਹੀ ਮੈਸੇਜ ਆ ਰਹੇ ਨੇ ਵੀ ਝੋਨੇ ਦੇ ਵਿੱਚ ਅਸੀਂ ਫੰਗੀਸਾਈਡ ਦੇ ਨਾਲ ਐਨ ਪੀ ਕੇ ਕਿਹੜਾ ਪਾ ਦਈਏ, ਜਾਂ ਅਸੀਂ ਸਾਡਾ ਝੋਨਾ ਪੰਜਾਹ ਪਚਵੰਜਾ ਦਿਨ ਦਾ ਹੋ ਗਿਆ ਤੇ ਐਨ ਪੀ ਕੇ ਕਿਹੜਾ ਕਰ ਦਈਏ। ਕਿਸਾਨ ਭਰਾਵੋ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਵੀ ਜੇਕਰ ਤੁਹਾਡਾ ਦੇਖੋ ਝੋਨਾ ਤੰਦਰੁਸਤ ਆ, ਉਹਨੂੰ ਕੋਈ ਬਿਮਾਰੀ ਵਗੈਰਾ ਨਹੀਂ ਹੈਗੀ ਤੇ ਉਹਦੀ ਗਰੋਥ ਪ੍ਰੋਪਰ ਹੋ ਚੁੱਕੀ ਆ, ਹਨਾ, ਗਰੋਥ ਵਾਲੀ ਕੋਈ ਘਾਟ ਵਾਧ ਹੈ ਹੀ ਨਹੀਂ, ਫਿਰ ਕਿਸਾਨ ਭਰਾਵੋ ਉੱਥੇ ਐਨ ਪੀ ਕੇ ਦੀ ਸਪਰੇਅ ਕਰਨ ਦਾ ਕੋਈ ਤੱਤ ਨਹੀਂ ਬਣਦਾ। ਕਿਰਪਾ ਕਰਕੇ ਤੁਸੀਂ ਉੱਥੇ ਕੋਈ ਵੀ ਖੁਰਾਕੀ ਤੱਤ ਵਾਲੀ ਸਪਰੇਅ ਨਾ ਕਰੋ। ਝੋਨਾ ਤੁਹਾਡਾ ਠੀਕ ਆ, ਤੰਦਰੁਸਤ ਆ, ਤਕੜਾ ਆ ਤੇ ਉਹ ਆਪਣੇ ਤਕੜੇਪਣ ਨਾਲ ਹੀ ਝਾੜ ਦੇਵੇਗਾ, ਐਨ ਪੀ ਕੇ ਨੇ ਉਹਦਾ ਝਾੜ ਨਹੀਂ ਵਧਾਉਣਾ ਹੈਗਾ। ਇਸ ਲਈ ਕਿਸਾਨ ਭਰਾਵੋ, ਮੇਰੀ ਤਾਂ ਤੁਹਾਨੂੰ ਇਹੀ ਸਲਾਹ ਵੀ ਜੇਕਰ ਤੁਹਾਡਾ ਝੋਨਾ ਚੰਗਾ ਆ ਤਾਂ ਐਨ ਪੀ ਕੇ ਵੱਲ ਨਾ ਭੱਜੋ। ਹੁਣ ਇੱਥੇ ਕਈ ਵਾਰੀ ਕਿਸਾਨ ਭਰਾ ਕੀ ਕਰ ਰਹੇ ਨੇ, ਐਨ ਪੀ ਕੇ ਹੋ ਗਿਆ, ਫੰਗੀਸਾਈਡ ਹੋ ਗਿਆ ਤੇ ਆਪਣੀ ਤੇਲੇ ਵਾਲੀ ਦਵਾਈ ਹੋ ਗਈ ਤੇ ਇੱਕ ਸੁੰਡੀ ਵਾਲੀ ਦਵਾਈ ਹੋ ਗਈ, ਚਾਰੇ ਚੀਜ਼ਾਂ ਮਿਕਸ ਹੈਗੀਆਂ ਨੇ ਤੇ ਨਾਲ ਉਹਦੇ ਹੋਰ ਪੋਟਾਸ਼ੀਅਮ, ਲਿਕੁਇਡ ਪੋਟਾਸ਼ੀਅਮ ਦੀ ਸਪਰੇਅ ਕਰ ਰਹੇ ਨੇ ਵੀ ਸਾਡੇ ਜਿਹੜੇ ਝੋਨੇ ਦੇ ਦਾਣੇ ਨਿਕਲਣੇ ਨੇ, ਮੁੰਜਰਾਂ ਨਿਕਲਣੀਆਂ ਨੇ, ਉਹ ਕਿਤੇ ਖਾਲੀ ਨਾ ਰਹਿ ਜਾਣ। ਕਿਸਾਨ ਭਰਾਵੋ, ਜਦੋਂ ਪਹਿਲਾਂ ਹੀ ਤੁਸੀਂ ਚਾਰ ਚਾਰ ਚੀਜ਼ਾਂ ਪਾ ਰਹੇ ਹੋ, ਪੰਜਵੀਂ ਚੀਜ਼ ਕਿਉਂ ਐਡ ਕਰ ਰਹੇ ਹੋ? ਤੇ ਇੰਨੀਆਂ ਚੀਜ਼ਾਂ ਪਾਉਣ ਦੇ ਨਾਲ ਝੋਨਾ ਸਟ੍ਰੈਸ ਵਿੱਚ ਆ ਜਾਵੇਗਾ, ਉਹਨੇ ਗਰੋਥ ਦੇ ਵੱਲ ਤਾਂ ਕੀ ਜਾਣਾ ਸਮਾਂ ਤੇ ਜਿਹੜਾ ਝਾੜ ਦੇਣਾ ਉਹ ਤੋਂ ਵੀ ਪਿੱਛੇ ਆ ਜਾਵੇਗਾ। ਕਿਸਾਨ ਭਰਾਵੋ, ਇੰਨਾ ਜ਼ਿਆਦਾ ਬੇਲੋੜੇ ਵੀ ਆਪਾਂ ਤੱਤ ਵਗੈਰਾ ਝੋਨੇ ਵਿੱਚ ਨਾ ਪਾਈਏ। ਆਪਾਂ ਨੇ ਯੂਰੀਏ ਦੇ ਨਾਲ ਪਹਿਲਾਂ ਪੋਟਾਸ ਪਾਤੀ, ਯੂਰੀਏ ਦੇ ਨਾਲ ਡੀਏਪੀ ਵੀ ਪਾ ਦਿੱਤਾ ਕਈ ਭਰਾਵਾਂ ਨੇ, ਕਈਆਂ ਨੇ ਸੁਪਰ ਵੀ ਪਾਤੀ, ਕਈਆਂ ਨੇ ਮੈਕੋਰਾਈਜ਼ਾ ਵੀ ਪਾਤੀ ਤੇ ਕਈਆਂ ਨੇ ਹੋਰ ਹਿਊਮਿਕ ਐਸਿਡ ਵਗੈਰਾ ਪਾ ਦਿੱਤੇ ਗਏ ਨੇ। ਘੱਟੋ ਘੱਟ ਉਹਨਾਂ ਤੇ ਵਿਸ਼ਵਾਸ ਰੱਖ ਲਈਏ ਵੀ ਪਹਿਲਾਂ ਆਪਾਂ ਇੰਨੀਆਂ ਚੀਜ਼ਾਂ ਝੋਨੇ ਵਿੱਚ ਪਾ ਚੁੱਕੇ ਹਾਂ ਤੇ ਹੁਣ ਦੁਬਾਰੇ ਫੇਰ ਪਾਉਣ ਲੱਗ ਜਾਂਗੇ। ਕਿਸਾਨ ਭਰਾਵੋ, ਚੀਜ਼ਾਂ ਹੈਗੀਆਂ ਤੁਹਾਡੇ ਖੇਤ ਦੇ ਵਿੱਚ ਹੀ ਨੇ, ਉਹ ਕਿਤੇ ਬਾਹਰ ਤਾਂ ਨਹੀਂ ਗਈਆਂ ਹੈਗੀਆਂ। ਇਸ ਲਈ ਗੱਲ ਨੂੰ ਸਮਝੀਏ, ਜ਼ਿਆਦਾ ਵੀ ਝੋਨੇ ਨੂੰ ਸਟ੍ਰੈਸ ਦੇ ਵਿੱਚ ਨਾ ਲਿਆਈਏ। ਹੁਣ ਜਦੋਂ ਝੋਨਾ ਭਗੋਲੇ ਆ ਰਿਹਾ, ਉਹਨੂੰ ਉੱਲੀ ਨਾਸ਼ਕ ਸਪਰੇਅ ਦੀ ਲੋੜ ਆ। ਉੱਲੀ ਨਾਸ਼ਕ ਸਪਰੇਅ ਨੇ ਜਿੰਨੇ ਤੱਤ ਧਰਤੀ 'ਚ ਮੌਜੂਦ ਹੈਗੇ ਨੇ ਉਹ ਸਾਰੇ ਟਰਾਂਸਪਲਾਂਟ ਮੁੰਜਰਾਂ ਤੇ ਕਰ ਦੇਣੇ ਨੇ। ਹੁਣ ਸਿਰਫ ਤੁਸੀਂ ਉਹਨੂੰ ਫੰਗੀਸਾਈਡ ਸਪਰੇਅ ਕਰ ਲਓ, ਤੇਲੇ ਵਾਲੀ ਪਾ ਲਓ ਤੇ ਨਾਲ ਇੱਕ ਸੁੰਡੀ ਵਾਲੀ ਵੀ ਪਾ ਸਕਦੇ ਹੋ। ਤੇ ਕਿਸਾਨ ਭਰਾਵੋ, ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣ ਜਾ ਰਿਹਾ ਉਹ ਹੈਗੀ ਆ ਸੁੰਡੀ ਵਾਲੀ ਸਪਰੇਅ ਦੀ। ਦੇਖੋ, ਤੁਹਾਡਾ ਝੋਨਾ ਚਾਹੇ ਇੱਕ ਮਹੀਨੇ ਦਾ ਹੋ ਚੁੱਕਿਆ, ਚਾਹੇ ਦੋ ਮਹੀਨੇ ਦਾ ਹੋ ਚੁੱਕਿਆ, ਕਿਉਂਕਿ ਜਿਹੜੇ ਪੰਦਰਾਂ ਜੂਨ ਨੂੰ ਝੋਨੇ ਲੱਗ ਗਏ ਸੀ ਅੱਜ ਦੋ ਮਹੀਨਿਆਂ ਦੇ ਹੋ ਚੁੱਕੇ ਨੇ। ਦੇਖੋ, ਦੋ ਮਹੀਨੇ ਵਾਲੇ ਤਾਂ ਤੁਸੀਂ ਸੁੰਡੀ ਵਾਲੀ ਸਪਰੇਅ ਕਰ ਰਹੇ ਹੋ, ਅੱਛੀ ਗੱਲ ਆ, ਹਨਾ, ਕਰਨੀ ਚਾਹੀਦੀ ਆ। ਪਰ ਕਿਸਾਨ ਭਰਾਵੋ, ਜਿਹੜੇ ਸਾਈਲੇਜ ਵਾਲੀ ਮੱਕੀਆਂ ਤੋਂ ਬਾਅਦ ਵਿੱਚ ਤੁਹਾਡੇ ਝੋਨੇ ਲੱਗੇ ਨੇ, ਉਹਨਾਂ ਵਿੱਚ ਹੁਣ ਸੁੰਡੀ ਦੇ ਲਈ ਸਪਰੇਅ ਜ਼ਰੂਰ ਕਰ ਦਵੋ।
ਜਾਂ ਫਿਰ ਤੁਸੀਂ ਕੋਈ ਫਟੇਰਾ ਪਾਉਣੇ ਪਾ ਰਹੇ ਹੋ, ਰੀਜੈਂਟ ਪਾ ਰਹੇ ਹੋ, ਪਦਾਨ ਪਾ ਰਹੇ ਹੋ, ਇਦਾਂ ਦਾ ਕੁਝ ਵੀ ਜੇਕਰ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਉਹ ਸਹੀ ਟਾਈਮ ਆ ਹੁਣ ਪਾ ਦੇਵੋ, ਕਿਉਂਕਿ ਸੁੰਡੀ ਨੇ ਕਦੇ ਵੀ ਤੁਹਾਡੇ ਝੋਨੇ ਦੇ ਟਾਈਮ ਟੇਬਲ ਮੁਤਾਬਕ ਨਹੀਂ ਆਉਣਾ। ਸੁੰਡੀ ਨੇ ਮੀਂਹ ਤੋਂ ਬਾਅਦ ਹੁਮਸ ਭਰੀ ਗਰਮੀ, ਜਦੋਂ ਭਾਦੋ ਮਹੀਨੇ ਦੀ ਗਰਮੀ ਹੋ ਜਾਂਦੀ ਆ, ਫਿਰ ਸੁੰਡੀ ਖੇਤਾਂ ਦੇ ਵਿੱਚ ਹਮਲਾ ਕਰਦੀ ਆ। ਸੁੰਡੀ ਕਦੇ ਵੀ ਇਹ ਨਹੀਂ ਦੇਖਣੀ ਵੀ ਝੋਨਾ ਛੋਟਾ ਆ, ਪਹਿਲਾਂ ਆਵਾਂ ਕਿ ਪਿੱਛੋਂ ਆਵਾਂ, ਹਨਾ। ਸੁੰਡੀ ਨੇ ਹਮੇਸ਼ਾ ਹੁਮਸ ਭਰੀ ਗਰਮੀ ਦੇ ਨਾਲ ਪੈਦਾ ਹੋ ਕੇ ਆਟੋਮੈਟਿਕਲੀ ਝੋਨਿਆਂ ਦੇ ਵਿੱਚ ਪੈਦਾ ਹੋ ਜਾਣਾ ਤੇ ਤੁਹਾਡੇ ਜਿਹੜੇ ਆ ਝੋਨੇ ਦੀਆਂ ਮੁੰਜਰਾਂ ਨੇ ਉਹਨਾਂ ਨੂੰ ਖਾ ਲੈਣਾ ਆ ਤੇ ਟਿੱਲਰਾਂ ਦੀ ਸੰਖਿਆ ਘਟ ਜਾਣੀ ਆ, ਟਿੱਲਰ ਸੁੱਕ ਜਾਣੇ ਨੇ। ਇਹਦੇ ਨਾਲ ਹੀ ਕਿਸਾਨ ਭਰਾਵੋ, ਜਦੋਂ ਸੁੰਡੀ ਵਾਲੀ ਸਪਰੇਅ ਕਰ ਰਹੇ ਆ ਤਾਂ ਹਲਕੀ ਜੀ ਤੇਲੇ ਵਾਲੀ ਵੀ ਜ਼ਰੂਰ ਪਾਈ ਜਾਵੇ। ਹੁਣ ਬਹੁਤ ਕਿਸਾਨ ਭਰਾ ਮੈਨੂੰ ਇਹ ਵੀ ਮੈਸੇਜ ਕਰਨਗੇ ਵੀ ਇਹ ਫਜ਼ੂਲ ਖਰਚਾ, ਤੇਲੇ ਵਾਲੀ ਨਾ ਪਾਈ ਜਾਵੇ। ਕਿਸਾਨ ਭਰਾਵੋ, ਤੇਲੇ ਵਾਲੀ ਸਪਰੇਅ ਦਾ ਫਜ਼ੂਲ ਖਰਚਾ ਕਦੇ ਵੀ ਨਹੀਂ ਹੋਵੇਗਾ। ਜੇਕਰ ਤੁਸੀਂ ਸੌ ਰੁਪਿਆ ਕਿੱਲਾ ਵੀ ਪਾ ਰਹੇ ਹੋ, ਕੋਈ ਸਸਤੀ ਤੋਂ ਸਸਤੀ ਦਵਾਈ ਵੀ ਸੌ ਰੁਪਿਆ ਵੀ ਆਪਦਾ ਮੁੱਲ ਮੋੜ ਕੇ ਜਾਵੇਗੀ। ਤੇਲੇ ਵਾਲੀ ਸਪਰੇਅ ਝੋਨੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਬਾਈ ਚਾਂਸ ਜੇ ਤੇਲਾ ਦੋ ਚਾਰ ਦਿਨਾਂ 'ਚ ਹੀ ਆ ਗਿਆ, ਵਾਈਟ 'ਚ ਵਾਈਟ ਤੇਲਾ ਆਉਣਾ ਆ, ਫਿਰ ਬਰਾਊਨ ਤੇਲਾ ਹੋ ਜਾਣਾ, ਫਿਰ ਬਲੈਕ ਤੇਲਾ ਹੋ ਜਾਣਾ ਆ। ਜੇਕਰ ਵਾਈਟ ਤੇਲਾ ਹੁਣੇ ਆ ਰਿਹਾ ਨਾ, ਤਾਂ ਉਹ ਤੁਹਾਡੀ ਹਲਕੀ ਜੀ ਪਾਈ ਹੋਈ ਸਪਰੇਅ ਵੀ ਵਾਈਟ ਤੇਲੇ ਨੂੰ ਕੰਟਰੋਲ ਕਰ ਲਵੇਗੀ ਅਤੇ ਉਹਦਾ ਕੋਈ ਅਸਰ ਆਪਣੇ ਝੋਨੇ ਦੇ ਉੱਪਰ ਨਹੀਂ ਹੋਣ ਦੇਵੇਗੀ। ਤੇਲੇ ਦਾ ਕੰਮ ਕੀ ਹੁੰਦਾ ਆ? ਹੌਲੀ ਹੌਲੀ ਰਸ ਚੂਸਦਾ ਆ ਤੇ ਝੋਨੇ ਦਾ ਝਾੜ ਆ ਜਿਹੜਾ ਉਹ ਘਟਾ ਦਿੰਦਾ ਆ। ਇੱਕ ਤੇਲਾ ਗਾਹਾਂ ਜਾ ਕੇ ਬਲੈਕ ਤੇਲਾ ਆਉਂਦਾ ਆ, ਜਿਹੜਾ ਕਿ ਦੱਗੀਆਂ ਖੇਤਾਂ ਦੇ ਵਿੱਚ ਦੱਗੀਆਂ ਪਾ ਦਿੰਦਾ ਆ, ਹਨਾ। ਆਪਾਂ ਨੂੰ ਉੱਥੋਂ ਪਤਾ ਲੱਗਦਾ ਵੀ ਤੇਲਾ ਆ ਗਿਆ, ਪਰ ਕਿਸਾਨ ਭਰਾਵੋ ਤੁਹਾਨੂੰ ਰਾਤ ਨੂੰ ਲਾਈਟਾਂ ਉੱਪਰ ਪਤਾ ਲੱਗ ਜਾਵੇਗਾ ਵੀ ਤੇਲਾ ਆ ਚੁੱਕਿਆ ਆ। ਤੇ ਇੱਕ ਕਿਸਾਨ ਭਰਾਵੋ ਹੋਰ ਤੁਹਾਨੂੰ ਮੈਂ ਸਲਾਹ ਦੇਣੀ ਚਾਹਣਾ, ਜਦੋਂ ਵੀ ਖੇਤਾਂ ਦੇ ਵਿੱਚ ਗੇੜਾ ਮਾਰਨਾ ਉਹ ਆਥਣ ਦੇ ਸਮੇਂ ਗੇੜਾ ਮਾਰੋ। ਚਲੋ ਸਵੇਰੇ ਹਰੇਕ ਕਿਸਾਨ ਭਰਾ ਆਪਣਾ ਖੇਤ ਜਾਂਦਾ ਹੈ, ਅੱਛੀ ਗੱਲ ਆ, ਪਰ ਸਵੇਰ ਸਮੇਂ ਤਰੇਲ ਬਹੁਤ ਜ਼ਿਆਦਾ ਹੁੰਦੀ ਆ ਤੇ ਝੋਨੇ ਦਾ ਨਿਰੀਖਣ ਨਹੀਂ ਹੋ ਪਾਉਂਦਾ। ਝੋਨੇ ਦਾ ਸਹੀ ਨਿਰੀਖਣ ਕਰਨ ਦੇ ਲਈ ਆਥਣ ਦੇ ਟਾਈਮ ਹੀ ਜਾਇਆ ਜਾਵੇ ਖੇਤ। ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਤੁਸੀਂ ਦੋ ਘੰਟਿਆਂ 'ਚ ਝੋਨੇ ਦਾ ਨਿਰੀਖਣ ਕਰ ਸਕਦੇ ਹੋ। ਉਹਦੇ ਵਿੱਚ ਤੁਸੀਂ ਸੁੰਡੀ ਵੀ ਲੱਭ ਸਕਦੇ ਹੋ, ਝੋਨੇ ਦੇ ਵਿੱਚੋਂ ਤੇਲਾ ਵੀ ਲੱਭ ਸਕਦੇ ਹੋ ਅਤੇ ਝੋਨੇ ਨੂੰ ਕੋਈ ਵੀ ਕਿਸਮ ਕਿਸਮ ਦੀ ਫੰਗੀਸਾਈਡ ਦੀ ਜ਼ਰੂਰਤ ਆ, ਉਹ ਸਮੇਂ ਤੁਸੀਂ ਸ਼ਾਮ ਦੇ ਸਮੇਂ ਹੀ ਉਹਦਾ ਨਿਰੀਖਣ ਕਰ ਸਕਦੇ ਹੋ। ਕਿਸਾਨ ਭਰਾਵੋ, ਜਦੋਂ ਤੁਹਾਡਾ ਝੋਨਾ ਆਹ ਸਟੇਜ ਤੇ ਹੋ ਗਿਆ, ਟਿਲਰਿੰਗ ਆਉਣ ਲੱਗ ਗਈ ਹਨਾ, ਮੁੰਜਰਾਂ ਬਾਹਰ ਆਉਣ ਲੱਗ ਗਈਆਂ, ਫਿਰ ਝੋਨੇ ਦੇ ਵਿੱਚ ਪਾਣੀ ਜ਼ਰੂਰ ਭਰ ਕੇ ਰੱਖੋ। ਫਿਰ ਝੋਨੇ ਨੂੰ ਪਾਣੀ ਦੀ ਜ਼ਰੂਰਤ ਹੁੰਦੀ ਆ। ਆਹ ਸਟੇਜ ਤੇ ਝੋਨੇ ਦੇ ਵਿੱਚ ਪਾਣੀ ਬਹੁਤ ਜ਼ਰੂਰੀ ਆ ਜਦੋਂ ਮੁੰਜਰਾਂ ਸਟਾਰਟ ਹੋ ਜਾਣ। ਤੇ ਬਹੁਤੇ ਕਿਸਾਨ ਭਰਾ ਪੁੱਛਦੇ ਨੇ ਵੀ ਸਹੀ ਟਾਈਮ ਸਪਰੇਅ ਦਾ ਕਦੋਂ ਆ। ਕਿਸਾਨ ਭਰਾਵੋ, ਆਹ ਮੁੰਜਰਾਂ ਜਦੋਂ ਤੁਹਾਡੇ ਖੇਤ ਦੇ ਵਿੱਚ ਦੋ ਤਿੰਨ ਪਰਸੈਂਟ ਨਿਸਰ ਜਾਣ, ਆਹ ਵੈਸੇ ਆਹ ਦਰਖਤਾਂ ਕਰਕੇ ਇੱਥੇ ਝਾਲ ਆ ਨਾ, ਸੜਕਾਂ ਦੇ ਦਰਖਤਾਂ ਕਰਕੇ ਇੱਥੇ ਜ਼ਿਆਦੇ ਨੇ ਤੇ ਇੱਧਰ ਪੂਰੇ ਖੇਤ ਵਿੱਚ ਹੈ ਨਹੀਂ। ਜਦੋਂ ਇਹ ਦੋ ਤਿੰਨ ਪਰਸੈਂਟ ਤੁਹਾਡੇ ਖੇਤ ਵਿੱਚ ਆ ਜਾਣ, ਉਦੋਂ ਪੀ ਆਰ ਇੱਕ ਸੌ ਛੱਬੀ ਤੇ ਤੁਸੀਂ ਸਪਰੇਅ ਕਰ ਦਿਓ, ਮੁੜ ਕੇ ਤੁਹਾਨੂੰ ਪੰਪ ਚੱਕਣ ਦੀ ਲੋੜ ਨਹੀਂ, ਤੁਹਾਡਾ ਇੱਕੇ ਸਪਰੇਅ ਦੇ ਨਾਲ ਸਰ ਜਾਵੇਗਾ।
ਆਪਾਂ ਇਹ ਇਹ ਝੋਨੇ ਤੇ ਸਪਰੇਅ ਕਰ ਗਏ, ਦੋ ਤਿੰਨ ਦਿਨ ਹੋ ਗਏ। ਆ ਦੇਖੋ, ਇਹਨੂੰ ਨਸਾਰਾ ਆ ਰਿਹਾ। ਤੇ ਇਹਦੇ ਵਿੱਚ ਆਪਾਂ ਨੇ ਉਹੀ ਸਪਰੇਅ ਕਰੀ ਸੀ, ਫੰਗੀਸਾਈਡ ਹੋ ਗਈ, ਕਸਟੂਡੀਆ ਦਾ ਸਾਲਟ ਕਰਿਆ ਸੀ ਮੈਂ ਕਾਪੀ ਲੋਕਲ ਜੀ ਕੰਪਨੀ 'ਚ, ਤੇ ਕੋਰਾਜਨ ਪਾਈ ਸੀ, ਉਹ ਵੀ ਕਾਪੀ ਪਾਈ ਸੀ ਲੋਕਲ ਜੀ ਕੰਪਨੀ 'ਚ, ਤੇ ਮੈਂ ਚੈਸ ਲੈ ਕੇ ਆਇਆ ਸੀ, ਉਹ ਵੀ ਕਾਪੀ ਲੈ ਕੇ ਆਇਆ ਸੀ। ਤਿੰਨੇ ਸਪਰੇਹਾਂ ਮੈਂ ਲੋਕਲ ਕੰਪਨੀ ਦੀਆਂ ਲੈ ਕੇ ਆਇਆ। ਚੈਸ ਹੋ ਗਈ, ਕੋਰਾਜਨ ਹੋ ਗਈ ਤੇ ਕਸਟੂਡੀਓ ਦਾ ਸਾਲਟ ਹੋ ਗਿਆ। ਤਿੰਨਾਂ ਦਾ ਵਧੀਆ ਆਪਾਂ ਨੂੰ ਰਿਸਪੌਂਸ ਮਿਲਿਆ। ਆਪਾਂ ਨਹੀਂ ਕਿਸਾਨ ਭਰਾਵੋ ਬਹੁਤੇ ਜ਼ਿਆਦਾ ਬ੍ਰਾਂਡਾਂ ਦੇ ਵਿੱਚ ਜਾਂਦੇ, ਦੁਕਾਨਦਾਰ ਦੇ ਵਿਸ਼ਵਾਸ ਤੇ ਲੈ ਕੇ ਆਇਆ। ਦੁਕਾਨਦਾਰ ਆਪਾਂ ਨੂੰ ਵਿਸ਼ਵਾਸ ਤੇ ਦਿੰਦਾ, ਭਾਈ ਮੇਰੀ ਗਾਰੰਟੀ ਆ, ਆਹ ਲੈ ਜਾ, ਓਨਾ ਹੀ ਕੰਮ ਕਰੂਗੀ। ਕਿਉਂਕਿ ਬ੍ਰਾਂਡਡ ਕੱਪੜੇ ਹਮੇਸ਼ਾ ਮਹਿੰਗੇ ਹੁੰਦੇ ਨੇ। ਬ੍ਰਾਂਡਡ ਕੱਪੜਿਆਂ ਦੇ ਵਿੱਚ ਡੁਪਲੀਕੇਸੀ ਆਉਂਦੀ ਆ। ਕਦੇ ਤੁਸੀਂ ਐ ਦੇਖਿਆ ਵੀ ਰੈੱਡ ਟੇਪ ਦੇ ਕੱਪੜਿਆਂ 'ਚ ਡੁਪਲੀਕੇਸੀ ਆਉਂਦੀ ਹੋਵੇ? ਜਿਹੜੇ ਐਲ ਵੀ ਹੁੰਦੇ ਨੇ, ਜਾਰਾ ਹੁੰਦੇ ਨੇ, ਟੋਮੀ ਹੁੰਦੇ ਨੇ, ਉਹਨਾਂ ਦੀਆਂ ਕਾਪੀਆਂ ਬਣਦੀਆਂ ਨੇ ਹਮੇਸ਼ਾ। ਰੈੱਡ ਟੇਪ ਮੇਰੇ ਵਰਗੇ ਮੀਡੀਅਮ ਲੋਕਾਂ ਦਾ ਪਾਉਣ ਦਾ ਬ੍ਰਾਂਡ ਹੈਗਾ, ਚਲੋ ਮਾੜਾ ਮੋਟਾ ਭਾਈ ਸਾਰੀ ਪਾਉਣ ਹਨਾ, ਆਪਾਂ ਤਾਂ ਇਹੀ ਗੱਲ ਕਹਿਣੇ ਆ। ਤੇ ਉਹਨਾਂ ਵਿੱਚ ਕਦੇ ਵੀ ਕਾਪੀ ਨਹੀਂ ਆਉਂਦੀ ਹੁੰਦੀ। ਇਹੀ ਗੱਲ ਕਿਸਾਨ ਭਰਾਵੋ ਦਵਾਈਆਂ ਦੇ ਵਿੱਚ ਆ। ਜਦੋਂ ਤੁਹਾਡੇ ਖੇਤ ਦੇ ਵਿੱਚ ਇਸ ਤਰ੍ਹਾਂ ਦਾ ਨਿਸਾਰਾ ਆਵੇ, ਮੈਨੂੰ ਤਿੰਨ ਦਿਨ ਹੋ ਗਏ ਸਪਰੇਅ ਕਰੀ ਨੂੰ, ਉਦੋਂ ਤੁਸੀਂ ਪੀ ਆਰ ਇੱਕ ਸੌ ਛੱਬੀ ਤੇ ਸਪਰੇਅ ਕਰ ਦਿਓ, ਮੁੜ ਕੇ ਤੁਹਾਨੂੰ ਵੱਢਣ ਤੱਕ ਪੰਪ ਚੱਕਣ ਦੀ ਲੋੜ ਨਹੀਂ। ਹੁਣ ਇਹਦੇ ਤੇ ਜਿਹੜਾ ਆਪਣਾ ਚੈਸ ਵਾਲਾ ਸਾਲਟ ਉਹ ਵੀ ਹੋ ਚੁੱਕਿਆ, ਪਮੈਟਰੋਜੈਨ ਪੰਜਾਹ ਪਰਸੈਂਟ, ਚਾਲੀ ਦਿਨ ਆਰਾਮ ਨਾਲ ਲੰਘ ਜਾਣਗੇ। ਚਾਲੀ ਕੁ ਦਿਨਾਂ ਨੂੰ ਆਪਾਂ ਨੇ ਇਹਨੂੰ ਵੱਢ ਲੈਣਾ। ਚੱਲ ਇੰਨਾ ਕੁ ਜੀ ਪੀ ਆਰ ਇੱਕ ਸੌ ਛੱਬੀ ਦਾ ਕੰਮ ਆ, ਇੰਨੀ ਕੁ ਗੱਲ ਆ, ਇੰਨੀ ਕੁ ਬਾਤ ਆ। ਕਿਸਾਨ ਭਰਾਵੋ, ਐਨ ਪੀ ਕੇ ਦੀ ਸਪਰੇਅ ਕਰਨ ਸਮੇਂ ਇੱਕ ਗੱਲ ਦਾ ਹੋਰ ਧਿਆਨ ਰੱਖਿਆ ਜਾਵੇ। ਜੇਕਰ ਤੁਸੀਂ ਇੱਕ ਕਿਲੋ ਐਨ ਪੀ ਕੇ ਪਾ ਰਹੇ ਹੋ ਤਾਂ ਡੇਢ ਸੌ ਤੋਂ ਦੋ ਸੌ ਲੀਟਰ ਪਾਣੀ ਕੱਢਣਾ ਬਹੁਤ ਜ਼ਿਆਦਾ ਜ਼ਰੂਰੀ ਆ। ਕਿਤੇ ਇੱਦਾਂ ਨਾ ਹੋਵੇ ਤੁਸੀਂ ਐਨ ਪੀ ਕੇ ਦੇ ਰਾਹੀਂ ਸੌ ਲੀਟਰ ਪਾਣੀ ਕੱਢੋ ਤਾਂ ਫਿਰ ਤੁਹਾਡੇ ਝੋਨੇ ਦੇ ਜਿਹੜੇ ਪੱਤੇ ਨੇ ਉਹ ਫੁੱਕ ਜਾਣਗੇ। ਵਿੱਚ ਕਿਸਾਨ ਭਰਾ ਪੋਟਾਸ਼ੀਅਮ ਬਾਰੇ ਪੁੱਛ ਰਹੇ ਨੇ ਵੀ ਪੋਟਾਸ, ਲਿਕੁਇਡ ਪੋਟਾਸ ਪਾ ਲਈਏ। ਜੇਕਰ ਵੀਹ ਪਰਸੈਂਟ ਆ ਤਾਂ ਦੋ ਸੌ ਐਮ ਐਲ ਪਾਇਆ ਜਾਂਦਾ ਆ, ਮੈਂ ਤਾਂ ਕਹਿਣਾ ਡੇਢ ਸੌ ਐਮ ਐਲ ਹੀ ਪਾ ਲਿਓ। ਦੁਕਾਨਦਾਰ ਕੋਲੋਂ ਪੁੱਛ ਕੇ ਡੋਜ਼, ਘੱਟੋ ਘੱਟ ਡੋਜ਼ ਪਾਇਓ, ਕਿਤੇ ਇੱਦਾਂ ਪੱਤੇ ਨਾ ਫੁੱਕ ਜਾਣ ਜਿਵੇਂ ਸਕਰੀਨ ਤੇ ਮੈਂ ਦਿਖਾ ਰਿਹਾ। ਜੇ ਐਵੇਂ ਝੰਡਾ ਪੱਤਾ ਫੁੱਕ ਗਿਆ ਤਾਂ ਝੋਨੇ ਦੇ ਝਾੜ ਵਧਣ ਦੀ ਬਜਾਏ ਪਹਿਲਾਂ ਹੀ ਘਟ ਜਾਣਗੇ। ਕਿਰਪਾ ਕਰਕੇ ਕਿਸਾਨ ਭਰਾਵੋ ਇਹ ਗੱਲਾਂ ਤੋਂ ਗੁਰੇਜ਼ ਰੱਖੋ। ਧਰਤੀ ਵਿੱਚ ਪਹਿਲਾਂ ਹੀ ਬਹੁਤ ਕੁਝ ਪਾਇਆ ਹੋਇਆ, ਉਹਦੇ ਰਾਹੀਂ ਹੀ ਖੁਰਾਕੀ ਤੱਤ ਤੁਹਾਡੇ ਝੋਨੇ ਨੂੰ ਮਿਲ ਜਾਣੇ ਨੇ। ਤੇ ਕਿਸਾਨ ਭਰਾਵੋ, ਇਸ ਤੋਂ ਇਲਾਵਾ ਜੇਕਰ ਤੁਹਾਡੇ ਝੋਨੇ ਸੰਬੰਧੀ ਕੋਈ ਸਲਾਹ ਮਸ਼ਵਰੇ ਆਪਣੇ ਨਾਲ ਸ਼ੇਅਰ ਕਰਨੇ ਹੋਣ ਤਾਂ ਇੱਥੇ ਮੈਂ WhatsApp number ਦੇ ਰਿਹਾ ਆਪਣਾ, ਇਹਦੇ ਤੇ ਤੁਸੀਂ ਵੀਡੀਓ ਬਣਾ ਕੇ ਝੋਨੇ ਦੀ ਸੈਂਡ ਕਰ ਦਿਆ ਕਰੋ। ਆਪਾਂ ਜਿੰਨੇ ਜੋਗੇ ਹੈਗੇ ਆ ਜ਼ਰੂਰ ਤੁਹਾਡੇ ਮੈਸੇਜਾਂ ਦੇ ਰਿਪਲਾਈ ਕਰਦੇ ਰਹਾਂਗੇ। ਵੀਡੀਓ ਦੇਖਣ ਲਈ ਕਿਸਾਨ ਭਰਾਵੋ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੇ ਕਿਸਾਨ ਭਰਾਵਾਂ ਨੇ ਆਪਣਾ ਚੈਨਲ ਨੂੰ ਫੋਲੋ ਨਹੀਂ ਕਰਿਆ, ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਅਤੇ ਘੰਟੀ ਵਾਲਾ ਬਟਨ ਨੱਪਣਾ ਨਾ ਭੁੱਲਿਓ।